ਅੱਛਾ, ਆ ਜਾਓ ਮਹਾਰਾਣੀ ਜੀ।
ਹਾਂ ਦੀਦੀ, ਪਾਣੀ।
ਲੱਗ ਗਈ ਮੱਥੇ ਮੇਰੇ।
ਪ੍ਰਗਟ ਤਾਂ ਕਿਤੇ ਨਹੀਂ, ਉਹ ਤਾਂ ਗੁੱਸੇ ਹੋ ਕੇ ਗਿਆ ਗਾ।
ਹੈਂ?
ਹੈਂ?
ਹਾਂ।
ਨਾ ਤੁਸੀਂ ਮੈਨੂੰ ਦੱਸਿਆ।
ਆ ਕੀ ਕਹਿ ਰਹੀ ਹੈ ਤੂੰ? ਪ੍ਰਗਟ ਗੁੱਸੇ ਹੋ ਕੇ ਗਿਆ?
ਮਹਾਰਾਣੀ ਨਾ ਉਲਟੀਆਂ ਕਰਦੀ ਫਿਰਦੀ ਸੀ ਅੱਜ, ਜਦੋਂ ਮੈਂ ਸਵੇਰੇ ਉੱਠ ਕੇ ਚਾਹ ਰੱਖੀ ਆ।
ਉਹ ਆ ਗਏ, ਆ ਗਏ ਭਾਈ, ਕੌਣ ਆ?
ਪਤਾ ਨਹੀਂ, ਗੇਟ ਲਾਉਣ ਨੂੰ ਦੱਸ ਕੀ ਹੋਇਆਗਾ, ਐਂ ਲਾ ਰੱਖਿਆ ਸੱਬਲ ਤਾਂ ਜਿਵੇਂ ਕੋਈ ਚੋਰ ਵੜਦੇ ਹੁੰਦੇ ਨੇਗੇ।
ਉਹ ਆ ਗਏ। ਹਾਂਜੀ, ਅੱਛਾ, ਆ ਜਾਓ ਮਹਾਰਾਣੀ ਜੀ।
ਆ ਗਈ। ਕਿ ਸੱਬਲ ਲਾਉਣ ਨੂੰ ਕੀ ਹੋਇਆ ਸੀ, ਚੋਰ ਪੈਂਦੇ ਸੀ?
ਉਹ ਮੈਂ ਕਿਹਾ ਕਈ ਵਾਰੀ ਚੋਰ ਆ ਜਾਂਦੇ ਹੁੰਦੇ ਨਾ।
ਆ ਜਾਂਦੇ ਹੁੰਦੇ ਨੇ ਚੋਰ ਨਾਲੇ ਹੋਰ। ਅੱਗੇ ਤਾਂ ਕਿਤੇ ਪੈਣ ਲੱਗੇ ਨੇ ਸੱਬਲ ਨਹੀਂ ਲਾਈ ਸੀ ਰਾਤ ਨੂੰ, ਹੁਣ ਦਿਨੇ ਵੀ ਸੱਬਲਾਂ ਲੱਗਣ ਲੱਗ ਗਈਆਂ।
ਮਹਾਰਾਣੀ ਜੀ, ਦੱਸ ਦਿੰਦੇ, ਉੱਥੇ ਜਾ ਕੇ ਲਿਆਉਂਦੇ।
ਕੋਈ ਨਹੀਂ, ਪੈਰ ਦਿੱਤੇ ਨੇ ਰੱਬ ਨੇ ਮੈਨੂੰ, ਆ ਗਈ ਪੈਰਾਂ ਨਾਲ। ਨਾਲੇ ਮੈਂ ਕਿਸੇ ਦੀ ਆਸ ਨਹੀਂ ਰੱਖਦੀ ਹੁੰਦੀ।
ਨਾ ਕਿੱਟ ਤਾਂ ਐ ਭਰ ਕੇ ਲਗਾਈ ਸੀ ਜਿਵੇਂ 2 ਮਹੀਨੇ ਉੱਥੇ ਹੀ ਰਹੇਗੀ, ਯਾਰ 5 ਦਿਨ ਰਿਹਾ ਵੀ ਨਹੀਂ ਗਿਆ ਤੇਥੋਂ।
ਮਹੀਨੇ ਤਾਂ ਦੋ ਹੀ ਰਹਿਣੇ ਸੀ। ਕੁੜੀ ਨੇ ਮਗਰੇ ਫੋਨ ਕਰਤਾ, ਕਹਿੰਦੀ ਐ ਸਾਰੀਆਂ ਗੱਲਾਂ ਦੱਸੀਆਂ ਨੇ ਉਹਨੇ, ਤਾਂ ਕਰਕੇ ਆਈ ਆ। ਨਹੀਂ ਮੇਰੇ ਕਿਹੜਾ ਪੇਕੇ ਨੇ ਘਰੇ ਰੋਟੀ ਨਹੀਂ ਬਣਦੀ ਸੀ।
ਕੁੜੀ ਨੇ ਫੋਨ ਕਰਤਾ? ਮੈਨੂੰ ਲੱਗਦਾ ਸੋਨੀ ਨੇ ਫੋਨ ਕਰਿਆ ਹੋਊ ਤੈਨੂੰ।
ਜਿਵੇਂ ਮਰਜ਼ੀ ਸਮਝ ਲੈ। ਨਾ ਫੇਰ ਇਹ ਚ ਕੀ ਗੱਡੀ ਇੱਕ ਗੱਲ ਐ, ਤੂੰ ਨਹੀਂ ਫੋਨ ਲਾਉਣਾ ਸੀ, ਐਸਾ ਕੁੜੀ ਵੀ ਨਾ ਲਾਵੇ ਫੋਨ।
ਰਹਿ ਕੇ ਵੀ ਦਿਖਾਉਂਦੀ ਫਿਰ ਹੁਣ ਜੇ ਗਈ ਸੀ ਤਾਂ।
ਅੱਛਾ, ਤੈਨੂੰ ਤਾਂ ਰੋਟੀਆਂ ਮਿਲਦੀਆਂ ਨੇ ਪੱਕੀਆਂ ਪਕਾਈਆਂ, ਮੇਰੇ ਨਾ ਮੂੰਹ ਨਾ ਲੱਗ, ਮੈਨੂੰ ਚਾਹ ਪਾਣੀ ਪੀ ਲੈਣ ਦੇ।
ਉਹ ਵਗ ਜਾ, ਵਗ ਜਾ।
ਵਗ ਜਾ, ਵਗ ਜਾ, ਨਾਲੇ ਹੋਰ।
ਲੱਗ ਗਈ ਮੱਥੇ ਇਹ। ਇਹ ਸੁਣਨੀ ਜੀ।
ਸਾਰਾ ਦਿਨ ਖੜੂ ਖੜੂ, ਇਹ ਬੰਦੇ ਦਾ ਸਰਿਆ ਪਿਆਗਾ। ਲੱਗ ਗਿਆ ਉੱਥੇ ਹੀ ਬੋਲਣ, ਚਾਹ ਨਹੀਂ, ਪਾਣੀ ਨਹੀਂ, ਕੋਈ ਬੈਠਣ ਦਾ ਨਹੀਂ, ਉੱਠਣ ਦਾ ਨਹੀਂ। ਸੋਨੀ, ਪਾਣੀ ਦੀ ਘੁੱਟ ਦੇ ਦੇ ਅੜੀਏ। ਪਤਾ ਨਹੀਂ ਕਿੱਥੇ ਆ ਕੁੜੀ ਜੀ ਵੀ, ਫੋਨ ਤਾਂ ਕਰਤਾ ਕਿ ਆ ਜਾ। ਨਾਲੇ ਮੈਂ ਇਹ ਤੋਂ ਸੁਣੀਆਂ ਸੌ ਸੌ ਗੱਲਾਂ, ਬੈਗ ਭਰ ਕੇ ਗਈ ਸੀ, ਫਲਾਨਾ ਕਰਕੇ ਗਈ ਸੀ, ਢਮਕਾ ਕਰਕੇ ਗਈ ਸੀ। ਸਾਰਾ ਦਿਨ।
ਲੈ ਦੀਦੀ, ਪਾਣੀ।
ਲੱਗ ਗਈ ਮੱਥੇ ਮੇਰੇ।
ਕਿਉਂ ਦੀਦੀ?
ਪਹਿਲੀਆਂ ਚ।
ਮੈਂ ਤਾਂ ਪਾਣੀ ਲੈ ਕੇ ਆਈ ਆ। ਦੀਦੀ ਕੰਮ ਕਰੀ ਜਾਂਦੀ ਸੀ ਅੰਦਰ। ਤੁਸੀਂ ਮੇਰੇ ਤੇ ਕਾਹਤੋਂ ਭੜਕ ਗਏ ਹੁਣ ਸਾਰੀ?
ਤੇਰੇ ਪਾਣੀ ਨਾਲ ਨਾ ਮੈਂ ਐਵੇਂ ਚੰਗੀ ਐ, ਤੂੰ ਤਾਂ ਮੇਰੇ ਮੱਥੇ ਨਾ ਲੱਗਿਆ ਕਰ। ਆ ਤੇਰੇ ਕਰਕੇ ਘਰੇ ਕਲੇਸ਼ ਹੋਇਆ ਸੀ।
ਮੈਨੂੰ ਪਤਾ ਤੁਹਾਡੀ ਕਿੰਨੀ ਫਿਕਰ ਹੋਈ ਪਈ ਸੀ।
ਫਿਕਰ ਹੋਈ ਪਈ ਸੀ।
ਚਾਹ ਬਣਾ ਕੇ ਲਿਆਵਾਂ?
ਬਸ, ਆ ਬੰਨੇ ਤੇਰੇ ਮੂਹਰੇ ਹੱਥ, ਮੇਰੇ ਚਾਹ ਪਾਣੀ ਨੂੰ ਨਾ ਹੱਥ ਲਾਇਆ ਕਰ।
ਲੈ ਦੀਦੀ, ਮੈਂ ਕੀ ਹੁਣ ਕਰਿਆਗਾ? ਉਹ ਤਾਂ ਤੁਹਾਡੀ ਆਪ ਚ ਲੜਾਈ ਹੋਈ ਸੀ ਦੋਨਾਂ ਦੀ।
ਆਪ ਚ ਕਾਹਨੂੰ ਹੋਈ ਸੀ? ਤੇਰੇ ਕਰਕੇ ਹੋਈ ਸੀ।
ਉਹ ਬਾਈ ਨੇ ਦਾਰੂ ਪੀ ਲਈ ਸੀ ਵਿਆਹ 'ਚ, ਤਾਂ ਕਰਕੇ ਲੜੇ ਸੀ ਤੁਸੀਂ।
ਉਹ ਕਹਿੰਦਾ ਇਹਨੇ ਕਿਹਾ ਸੀ ਵੀ ਲਾ ਲਾ, ਲਾ ਦੋ ਪੈਗ।
ਮੈਂ ਤਾਂ
ਉਹਨੇ ਅੱਗੇ ਨਾ ਪਿੱਛੇ ਨਾ ਕਿਤੇ।
ਮੈਂ ਵਿਆਹ 'ਚ ਗਈ ਸੀ ਤੁਹਾਡੇ ਨਾਲ?
ਵਿਆਹ 'ਚ ਗਈ ਸੀ ਜਨਾ, ਜੇ ਵਿਆਹ 'ਚ ਗਈ ਹੁੰਦੀ ਪਤਾ ਨਹੀਂ ਉੱਥੇ ਕੀ ਚੰਦ ਚਾੜ੍ਹ ਕੇ ਆਉਂਦੀ ਕੀ ਨਾ।
ਤੁਸੀਂ ਤਾਂ ਉਹੀ ਮੇਰਾ ਨਾਂ ਲਾ ਦਿੰਦੇ ਹੋ ਹਰੇਕ ਕੰਮ 'ਚ। ਨਾਲੇ ਮੈਂ ਕਦੋਂ ਸੀਗੀ? ਬਾਈ ਤਾਂ ਪਹਿਲਾਂ ਹੀ ਪੀਂਦਾ ਸੀਗਾ।
ਕਿੱਦੇ ਪੀਤੀ ਸੀ ਉਹਨੇ ਪਹਿਲਾਂ?
ਮੈਨੂੰ ਪਤਾ ਹੀ ਹੈਗਾ।
ਫੜਾ ਕੇ ਆਂਦੀ ਸੀ ਬੋਤਲ?
ਮੈਂ ਤਾਂ ਇਹ ਗੱਲ ਕਹੀ ਨਹੀਂ ਹੈਗੀ ਕਿ ਫਿਰ ਵਿਆਹ 'ਚ ਜੇ ਪੀ ਲਈ ਸੀ ਘੁੱਟ, ਕੀ ਹੋ ਗਿਆ ਸੀਗਾ?
ਆਹੋ, ਇਹ ਤੁਹਾਡੇ ਪੀ ਲਾਦੇ ਨੇ, ਮੈਂ ਨਹੀਂ ਪੀਣ ਦਿੰਦੀ ਫਿਰ।
ਲੈ ਐਂ ਕਿੱਥੇ ਕਿੱਥੇ ਰੋਕ ਦੋਗੇ ਤੁਸੀਂ? ਵਿਆਹ ਸ਼ਾਦੀ 'ਚ ਤਾਂ ਪੀਤੀ ਜਾਂਦੀ ਹੈਗੀ।
ਰੋਕ ਸਕਦੀ ਆ, ਘਰ ਵਾਲੀ ਆ ਉਹਦੇ, ਬਾਹਰ ਵਾਲੀ ਨਹੀਂ।
ਪਰ ਲੜਾਈ ਨਾਲ ਕਿਹੜਾ ਹੋਰ ਹਟ ਜਾਊਗਾ? ਲੜਾਈ ਜੇ ਤੁਸੀਂ ਲੜਾਈ ਕਰਕੇ ਵਗ ਜਾਓਗੇ, ਬਾਅਦ 'ਚ ਤਾਂ ਉਹ ਪੀ ਹੀ ਕਰੂਗਾ ਫਿਰ।
ਉਹ ਤੇਰੇ ਕਰਕੇ ਪੀਆ ਕਰੂਗਾ, ਤੂੰ ਹਾਮੀ ਔੜਦੀ ਨਾ ਉਹਦੀਆਂ। ਥਾਲ ਲਾ ਲਾ ਫੜਾਉਣੀ ਆ ਉਹਨੂੰ।
ਮੈਂ ਹਾਮੀਆਂ ਨਹੀਂ ਓੜਦੀ, ਮੈਂ ਤਾਂ ਲੜਾਈ ਨੂੰ ਮਿਟਾਉਣੀ ਆ। ਕੀ ਫਾਇਦਾ ਫਿਰ? ਹੁਣ ਤਾਂ ਉੱਥੇ ਰਹਿ ਪਏ, ਆਉਣਾ ਤਾਂ ਆਖਰ ਨੂੰ ਆਪਦੇ ਘਰ ਹੀ ਪਿਆ ਸੋਨੂੰ।
ਆਉਂਦੀ ਨਹੀਂ ਸੀ ਮੈਂ ਤਾਂ, ਮੈਨੂੰ ਫੋਨ ਕਰਿਆ ਸੀ ਕੁੜੀ ਨੇ ਤਾਂ ਆਈ ਆ, ਨਹੀਂ ਮੈਂ ਨਹੀਂ ਆਉਂਦੀ ਸੀ।
ਹੁਣ
ਮੇਰੇ ਕਿਹੜਾ ਪੇਕਿਆਂ ਦੇ ਘਰੇ ਰੋਟੀ ਨਹੀਂ ਪੱਕਦੀ? ਤੁਹਾਡੇ ਵਾਂਗੂ ਨੰਗ ਮਲੰਗ ਤਾਂ ਹੈ ਹੀ ਨਹੀਂ। ਤੇਰੀ ਮਾਂ ਨੇ ਤਾਂ 4 ਦਿਨ ਨਹੀਂ ਰੱਖਿਆ, ਪੰਜਵੇਂ ਦਿਨ ਮੰਗਿਆਟ ਉੱਠੀ।
ਮੇਰੀ ਮਾਂ ਤਾਂ ਮੈਨੂੰ ਰੱਖਦੀ ਸੀ ਨਾਲੇ, ਉਹ ਤਾਂ ਮੈਂ ਆਪਦੀ ਆਪ ਜਿੱਦ ਕਰਕੇ ਆਈ ਆ ਆਪਦੇ ਘਰੇ।
ਹਾਂ, ਜਿੱਦ ਕਰਕੇ। ਤੇਰੇ ਵਾਂਗੂ ਨਾ ਮੈਂ ਥਾਣੇ ਕਚਹਿਰੀਆਂ ਨਹੀਂ ਦਿਖਾਉਂਦੀ ਹੈਗੀ ਵੀ ਇਹਦੇ ਮਾਂ ਬਾਪ ਨੂੰ ਥਾਣੇ 'ਚ ਰੋਲੂੰਗੀ।
ਮੈਂ ਕਦੋਂ ਥਾਣੇ 'ਚ ਗਈ ਹੈਗੀ?
ਹਾਂ, ਤੇਰੀ ਮਾਂ ਤਾਂ ਸਾਰਾ ਥਾਣਾ ਚੱਕ ਲਿਆਈ ਸੀ ਘਰੇ।
ਫਿਰ ਹੁਣ ਐ ਤਾਂ ਡਰ ਲੱਗਦੀ ਹੈ ਮੇਰੀ ਮਾਂ ਨੂੰ, ਤਾਂ ਐ ਸੀ ਵੀ ਕੀ ਪਤਾ ਮੇਰੇ ਨਾਲ ਕੋਈ ਗੱਲ ਹੋ ਗਈ, ਮੈਨੂੰ ਕੁਝ ਹੋ ਨਾ ਗਿਆ ਹੋਵੇ, ਤਾਂ ਕਰਕੇ ਪੁਲਿਸ ਨੂੰ ਲਿਆਂਦਾ ਸੀਗਾ।
ਪੁਲਿਸ ਨੂੰ ਐ ਲਿਆਂਦਾ ਸੀ ਵੀ 2 ਰੁਪਏ ਮਿਲ ਜਾਣਗੇ ਸਾਨੂੰ, ਸਾਡੀ ਦਿੰਦੀ ਐ ਜੁੱਤੀ ਤੁਹਾਨੂੰ ਪੈਸਾ।
ਅਸੀਂ ਕਦੋਂ ਪੈਸਿਆਂ ਤੋਂ ਕੀ ਕਰਨਾ, ਨਾਲੇ ਸਾਡੇ ਘਰੇ ਵੀ ਨਾ ਕੋਈ ਤੋੜਾ ਨਹੀਂ ਹੈਗਾ ਕਿਸੇ ਚੀਜ਼ ਦਾ। ਹਾਂ।
ਤੋੜਾ ਸੀ ਤਾਂ ਤਾਂ ਫਿਰ ਇੱਜ਼ਤ ਨਾਲ ਗਈ ਸੀ ਵਿਆਹ ਕੇ, ਸਿਹਰਿਆਂ ਨਾਲ।
ਤੇ ਸਿਹਰੇ ਨਾਲ ਫਿਰ ਮੈਂ ਹੋਰ ਕੀ ਆਈ ਹੈਗੀ? ਸਿਹਰੇ ਨਾਲ ਹੀ ਆਈ ਆ ਨਾਲੇ, ਹਾਂ।
ਗਿਆ ਕੌਣ ਸੀ ਵਿਆਹ ਨੂੰ?
ਵਿਆਹ ਕਰਾ ਕੇ ਆਈ ਹੈਗੀ।
ਕੋਰਟ ਮੈਰਿਜ ਨੂੰ ਕੋਈ ਮੰਨਦਾ ਹੀ ਨਹੀਂ।
ਫਿਰ
ਸਾਡੇ ਪਿੰਡ 'ਚ ਤਾਂ ਹਜੇ ਵੀ ਐਂ ਕਹਿੰਦੇ ਨੇ, ਨਿਕਲ ਕੇ ਆਈ ਐ ਫਲਾਨੇ ਦੇ ਘਰੇ ਆ ਜਿਹੜੀ।
ਕੋਈ ਨਾ।
ਨਿਕਲੀ ਉਜੜੀ ਕਹਿੰਦੇ ਨੇ ਤੈਨੂੰ, ਕੋਈ ਨਹੀਂ ਵਿਆਹੀ ਵਿਊਹੀ ਕਹਿੰਦੇ ਤੈਨੂੰ।
ਦੁਨੀਆ ਹੀ ਕਰਾਈ ਜਾਂਦੀ ਆ।
ਸਾਰੇ ਟੱਬਰ ਨੂੰ।
ਆ ਜਾ, ਤੇਰੀ ਘਾਟ ਰਹਿੰਦੀ ਸੀ।
ਕੁੜੀ ਮਗਰ ਹੀ ਪਏ ਰਹਿੰਦੇ ਹੋ ਤੁਸੀਂ।
ਤੇ ਫਿਰ ਇਹਨੂੰ ਮੈਂ ਬੁਲਾਇਆ, ਚਿੱਠੀ ਦੇ ਕੇ ਬੁਲਾਈ ਆ ਵੀ ਤੂੰ ਆ ਜਾ।
ਬਾਈ ਮੇਰੀ ਗੱਲ ਸੁਣਿਓ ਬਾਈ, ਨਾਲੇ ਮੈਂ ਤੁਹਾਨੂੰ ਪਿਆਈ ਸੀ ਦਾਰੂ? ਦਾਰੂ ਤੁਸੀਂ ਆਪੇ ਪੀਤੀ ਸੀ ਨਾ, ਇਹ ਕਹਿੰਦੀ ਤੂੰ ਪਿਆਈ ਹੈਗੀ।
ਉਹ ਚੱਲ ਕੋਈ ਨਾ, ਮੈਂ ਕਦੋਂ ਦਾ ਉੱਥੇ ਖੜਾ ਸੁਣੀ ਜਾਂਦਾ ਗਾ।
ਤੇ ਸੁਣੀ ਜਾ ਫਿਰ।
ਕੁੜੀ ਨੇ ਤੈਨੂੰ ਲਿਆ ਕੇ ਦਿੱਤਾ ਪਾਣੀ, ਚਲਾ ਕੇ ਮਾਰਿਆ ਤੂੰ।
ਮੈਂ ਨਹੀਂ ਪੀਣਾ। ਕਿਉਂ ਪੀਵਾਂ ਮੈਂ ਇਹਦੇ ਹੱਥੋਂ ਪਾਣੀ?
ਐਂ ਕਰ ਕੁੜੀਏ, ਜ਼ਹਿਰ ਲਿਆ ਦੇ ਇਹਨੂੰ।
ਕਿਉਂ, ਇਹ ਕਿਉਂ ਲਿਆ ਕੇ ਦਊਗੀ? ਤੂੰ ਲਿਆ ਕੇ ਦੇ ਜੇ ਇੰਨਾ ਤੰਗ ਐ।
ਮੈਂ ਤੇਰਾ ਗਲ ਹੀ ਨਾ ਘੁੱਟ ਦਿਆਂ?
ਹਾਂ, ਗਲ ਹੀ ਨਾ ਘੁੱਟ ਦਿਆਂ। ਉਹਨੂੰ ਤਾਂ ਜੁੜ ਗਈ, ਤੈਨੂੰ ਕੋਈ ਜੁੜਨੀ ਵੀ ਨਹੀਂ।
ਬਾਈ ਚੁੱਪ ਕਰ ਜਿਓ, ਤੁਸੀਂ ਤਾਂ ਚੁੱਪ ਕਰ ਜਿਓ।
ਖੜੀ ਹੋ ਜਾ ਨੀ, ਵਗ ਜਾ ਇੱਥੋਂ ਜਾ, ਅੱਖਾਂ 'ਚ ਚੁੰਬੜੀ ਜਾਂਦੀਆਂ ਬੈਠੀਆਂ ਮੇਰੀ।
ਮਰਜ਼ੀ ਕਰ ਲਓ ਇਕੱਠੀਆਂ।
ਕਰ ਲੈ ਇਕੱਠੀਆਂ ਨਾਲੇ ਹੋਰ।
ਨਾ ਮੇਰੀ ਗੱਲ ਸੁਣ, ਇਹ ਕਿੱਡੀ ਗੱਲ ਸੀ ਜੋ ਕੁੜੀ ਨੇ ਪਾਣੀ ਲਿਆ ਕੇ ਤੈਨੂੰ?
ਮੈਂ ਨਹੀਂ ਪੀਣਾ ਇਹਦੇ ਹੱਥ ਦਾ ਪਾਣੀ। ਕਿਉਂ? ਦੁਸ਼ਮਣ ਹੈ ਮੇਰੀ ਉਹ। ਨਾ ਕੀ ਬੜਬੜ ਲਾਈ ਐ?
ਬੜਬੜ ਲਾਈ ਐ, ਬੜਬੜ ਤਾਂ ਤੂੰ ਲਾ ਰੱਖੀ ਹੈਗੀ।
ਉਹ ਵੀ ਕਹਿੰਦੀ ਅਖੇ ਗਈ ਸੀ, ਅਖੇ ਰਹੀ ਨਹੀਂ। ਉਹਦੇ ਵਾਂਗੂ ਮੇਰੇ ਪੇਕੇ ਠਾਣਾ ਨਹੀਂ ਚੜਾ ਕੇ ਲਿਆਏ ਸੀਗੇ।
ਜਦੋਂ ਦੀ ਗਈ ਸੀ ਨਾ, ਘਰ 'ਚ ਸ਼ਾਂਤੀ ਸੀ, ਆ ਗਈ, ਸਾਰਾ ਘਰ ਚੱਕਣ ਵਾਲਾ ਕਰ ਰੱਖਿਆ ਹੈਗਾ।
ਕੋਈ ਨਹੀਂ, ਵਗ ਜਾਣੀ ਐ, ਹੋਰ ਕਰਾ ਲਾ ਡੋਲਾ।
ਤੂੰ ਰਹਿ ਇੱਥੇ, ਅਸੀਂ ਵਗ ਜੰਨੇ ਆ।
ਨਾ ਨਾ, ਤੂੰ ਕਾਹਨੂੰ ਜਾਣਾ ਹੈ?
ਰੱਖਿਆ ਦਿਮਾਗ ਇਹਨੇ।
ਮੈਂ ਹੀ ਵਗ ਜਾਣੀ ਹੈਗੀ ਨਾ, ਇਹ ਸਾਰਿਆਂ ਨੂੰ ਸ਼ਾਂਤੀ ਆ ਜਾਊਗੀ। ਹੱਸ ਹੱਸ ਗੱਲਾਂ ਕਰਦਾ ਸੀ, ਤੈਨੂੰ ਇਹ ਵੀ ਨੂੰ ਪਤਾ ਹੀ ਨਹੀਂ ਸੀ ਲੱਗਦਾ ਹੈ। ਕੰਜਰ ਕਿਸੇ ਥਾਂ ਦਾ, ਵਧੀਆ ਥਾਲੀ ਲੱਗੀ ਮਿਲਦੀ ਸੀ, ਤੈਨੂੰ ਕੀ ਔਖ ਸੀ ਕਾਸੇ ਦੀ? ਸਾਰਾ ਦਿਨ ਉਹਨੂੰ ਤਾਂ ਰੋਟੀਆਂ ਤਾਂ ਪੱਕੀਆਂ ਪਕਾਈਆਂ ਮਿਲਦੀਆਂ ਸੀ, ਇਹਨੂੰ ਕਿਹੜਾ ਔਖ ਸੀ ਕੋਈ ਕਾਸੇ ਦੀ? ਔਖ ਸੀ ਉਹ ਕੁੜੀ ਨੂੰ ਔਖ ਸੀ ਜਿਹੜੀ ਦੇਖੀ ਜਾਂਦੀ ਸੀ ਸਾਹਮਣੇ।
ਲੈ ਭਾਬੀ ਆ ਰਹੀ ਆ। ਕਿਵੇਂ ਭਾਬੀ?
ਹੋਰ ਕਿਵੇਂ ਆ?
ਵਧੀਆ।
ਠੀਕ ਹੈ।
ਤੂੰ ਤਾਂ ਆਉਂਦੇ ਬੋਲਣ ਲੱਗ ਗਈ, ਕੀ ਹੋ ਗਿਆ?
ਬਸ ਦਿਮਾਗ ਘੁਮਾਤਾ ਮੇਰਾ ਇਹਨਾਂ ਨੇ ਆਉਂਦੀ ਤੇ ਹੀ।
ਲੈ ਹੋ ਕੀ ਗਿਆ, ਗੱਲ ਤਾਂ ਦੱਸ ਦੇ।
ਜਦੋਂ ਮੈਂ ਗੇਟੋਂ ਅੰਦਰ ਪੈਰ ਰੱਖਿਆ ਨਾ, ਆ ਗਈ ਮਹਾਰਾਣੀ, ਆਏ ਆ ਫਲਾਨਾ, ਹੁਣ ਤੇਰੇ ਮਾਂ-ਬਾਪ ਨੇ ਰੱਖੀ ਨੀ, ਆਹ ਕੁਛ ਬੋਲਿਆ ਤੰਗ ਤਾਂ ਮੈਂ ਆਉਂਦੀ ਨਹੀਂ ਸੀ।
ਅੱਛਾ ਬਾਈ। ਭਾਬੀ, ਮੈਂ ਤਾਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਬੋਲੀ ਜਾਂਦੇ, ਕਿਉਂ ਤੂੰ ਆਪਣੇ ਦਿਮਾਗ ਤੇ ਅਸਰ ਪਾਉਣੀ ਹੁੰਦੀ ਆ? ਇਹ ਤਾਂ ਆਦਤ ਹੀ ਆ ਬੋਲਣ ਦੀ। ਪਹਿਲਾਂ ਮੈਨੂੰ ਬੋਲ ਕੇ ਗਿਆ ਗਾ।
ਕਿਉਂ, ਇਹਦਾ ਕੁਛ ਦੇਣਾ ਹੈਗਾ ਤੈਨੂੰ ਬੋਲ ਕੇ ਗਿਆ ਹੈਗਾ।
ਤੇ ਤੂੰ ਵਾਹਵਾ ਹੀ ਲੜੀ ਜਾਂਦੀ ਸੀ, ਉਹ ਵੀ ਆਈ ਸੀਗੀ।
ਆਹੋ, ਪਾਣੀ ਲੈ ਕੇ ਆਈ ਸੀ, ਮੈਂ ਤੈਨੂੰ ਬੋਲ ਮਾਰੀ ਜਾਂਦੀ ਸੀਗੀ, ਪਾਣੀ ਲੈ ਕੇ ਆ ਗਈ, ਮੈਂ ਤਾਂ ਗਲਾਸ ਜਿਹਾ ਫੜ ਕੇ ਉਹ ਮਾਰਿਆ।
ਵਧੀਆ ਕਰਿਆ, ਉਹ ਜ਼ਿਆਦਾ ਸਿਆਣੀ ਬਣਦੀ ਆ।
ਹਾਂ।
ਹਰ ਇੱਕ ਕੋਲ, ਕਦੇ ਮੇਰੇ ਕੋਲੇ ਆ ਜਾਊ, ਕਦੇ ਬਾਈ ਕੋਲ ਵਗ ਜਾਊ, ਗਲਾਸ ਜਾਂ ਕਹੀਂ ਤੇ ਫਿਰਦੀ ਰਹਿੰਦੀ ਆ।
ਆਹੋ, ਕਹਿੰਦੀ ਆ ਕਿ ਤੂੰ ਮੈਨੂੰ ਕਾਹਤੋਂ ਉਹ ਕਰਦੇ ਆ, ਕਿ ਫਿਰ ਕਿ ਦੋ ਘੁੱਟਾਂ ਬਾਈ ਨੇ ਪੀ ਲਈਆਂ। ਮੈਂ ਕਿਹਾ ਤੂੰ ਹੀ ਪਿਆਉਣੀ ਹੈ, ਪਹਿਲਾਂ ਨਾ ਕਿਤੇ ਉਹਨੇ ਮੂੰਹ ਲਾ ਲਿਆ ਹੈ। ਸਾਡੇ ਘਰ 'ਚ ਤਾਂ ਦਾਰੂ ਹੀ ਨਹੀਂ ਵੜਦੀ ਤੇ ਐਵੇਂ ਹੀ ਦੇਖਦੀ ਵੀ ਕਿਵੇਂ ਆ ਕਿਵੇਂ ਨਾ।
ਉਹੀ ਤਾਂ ਗੱਲ ਆ। ਮੈਂ ਤਾਂ ਆਪ ਕਿਹਾ, ਮੈਂ ਸਾਡੇ ਘਰ ਤਾਂ ਕਲੇਸ਼ ਹੀ ਨਹੀਂ ਹੈਗਾ ਸੀ, ਜਿੱਦਣ ਦੀ ਇਹ ਆਈ ਆ ਕਲੇਸ਼ ਉਦੋਂ ਦਾ ਹੀ ਪੈਂਦਾ ਗਾ।
ਹਾਂ, ਉਹਦੇ ਦਾ ਕਲੇਸ਼ ਪੈਣ ਲੱਗ ਗਿਆ।
ਕਿੱਥੇ ਆਈ ਇਹ ਨਕੰਮੀ।
ਪਤਾ ਨੀ ਤਾਂ ਕੋਈ ਕਿਸੇ ਦਾ ਕਾਲ ਹੈ, ਪਤਾ ਨੀ ਕੀ ਹੈ, ਜਿੱਦਾਂ ਆਪਣੇ ਘਰ 'ਚ ਇੱਕ ਜੀ ਮੁੱਕ ਗਿਆ ਨਾ, ਨਾ ਇਹਦੇ ਨਾਲ ਕਲੇਸ਼ ਮਿਟ ਜਾਊਗਾ।
ਕਾਹਨੂੰ ਇੰਨੀਆਂ ਜਿਹੀਆਂ ਗੱਲਾਂ ਕਰਦੀ ਆ ਭਾਬੀ, ਰਹਿ ਕੇ ਜਾਊਗਾ ਫਿਰ ਆਪਣੇ ਘਰ ਚ ਜੇ ਇੱਕ ਜੀ ਤੁਰ ਗਿਆ।
ਬਸ ਕੀ ਰਹਿਣਾ ਸੀ, ਉਹੀ ਗੱਲ ਕਹਿੰਦੇ ਹੁੰਦੇ ਮਾੜਾ ਆਵੇ ਨਾ ਤੇ ਮਾੜਾ ਜੰਮੇ ਨਾ, ਘਰ 'ਚ ਖੂੰਜਾ ਫੇਰਦਾ ਤਾ ਉਹ।
ਫਿਰ ਆਪਣੇ ਤਾਂ ਮਾੜੀ ਆ ਗਈ, ਹੁਣ ਕੀ ਕਰਿਆ ਜਾਵੇ ਫਿਰ।
ਸਾਰਾ ਪਿੰਡ ਥੂ ਥੂ ਕਰਦਾ ਹੈਗਾ, ਹਰ ਇੱਕ ਕਹਿਦਾ ਫਲਾਣੇ ਦਾ ਮੁੰਡਾ ਕੱਢ ਲਿਆ ਆ ਤੀਵੀਂ, ਫਲਾਣੇ ਦਾ ਮੁੰਡਾ ਤੀਵੀਂ ਕੱਢ ਲਿਆ ਆ। ਕਹਿੰਦੀ ਮੈਂ ਵਿਆਹ ਕਰਾ ਕੇ ਆਈ ਆ, ਸਿਹਰਿਆਂ ਨਾਲ ਆਈ ਆ, ਸਿਹਰਿਆਂ ਨਾਲ ਆਈ ਆ, ਫਿਰ ਸਿਹਰਿਆਂ ਨਾਲ ਵਿਆਹੀ ਕਹੇ ਨਾ ਅਗਲਾ।
ਇਹ ਤਾਂ ਮੰਨਦੀ ਨਹੀਂ ਹੈਗੀ, ਬਥੇਰਾ ਕਲੇਸ਼ ਕਰਦੀ ਆ ਇਸ ਗੱਲ ਤੇ। ਅਗੇ ਮੈਂ ਤਾਂ ਵਿਆਹ ਕੇ ਲਿਆਂਦੀ ਆ, ਮੈਂ ਤਾਂ ਵਿਆਹ ਕਰਾਇਆ। ਲੈ ਇਹਨੂੰ ਪੁੱਛਣ ਵਾਲਾ ਹੋਵੇ ਵੀ ਤੈਨੂੰ ਕੌਣ ਗਿਆ ਸੀ ਵਿਆਹ ਨੂੰ।
ਗਿਆ ਸੀ ਸੌ ਗਲੀ ਦਾ ਕੁੱਤਾ ਗਿਆ ਹੋਣਾ।
ਐਡੀ ਬੇਕਾਰ ਆ, ਇਹਨੂੰ ਜਮਾਂ ਕੋਈ ਸੰਗ ਸ਼ਰਮ ਨਹੀਂ ਹੈਗੀ।
ਇਹਨੂੰ ਕੀ ਲੱਜ ਸ਼ਰਮ ਹੈ, ਇਹਨੂੰ ਤਾਂ ਐ ਵੀ ਜੇ ਲੜਨ ਤਾਂ ਮੁਖਤਿਆਰੀ ਮੇਰੇ ਹੱਥ ਆਵੇ।
ਤੇਰੇ ਗਈ ਮਗਰੋਂ ਮੇਰੇ ਨਾਲ ਵੀ ਰੋਜ਼ ਆਡਾ ਲਾਉਂਦੀ ਸੀ।
ਕਿਉਂ?
ਡੇਲੀ। ਹਾਂ, ਕਦੇ ਮੈਨੂੰ ਧਮਕੀ ਦਿਆ ਕਰੇ ਮੈਂ ਆਪਦੀ ਮਾਂ ਨੂੰ ਸੱਦ ਲੂੰ, ਕਦੇ ਕਿਹਾ ਕਰੇ ਮੈਂ ਆਪਦੀ ਭੈਣ ਨੂੰ ਸੱਦ ਲੂੰਗੀ।
ਗੋਡਿਆਂ ਥੱਲੇ ਲੈ ਲੈਦੀ।
ਮੈਂ ਕਿਹਾ ਫਿਰ ਮੈਨੂੰ ਹੀ ਮਾੜੀ ਕਹਿਣਗੇ, ਮੈਨੂੰ ਤਾਂ ਬਾਈ ਪਹਿਲਾਂ ਹੀ ਕਹਿ ਦਿੰਦਾ। ਬਾਈ ਤਾਂ ਮੈਨੂੰ ਕਹਿੰਦਾ ਤੇਰੀ ਸੱਸ ਤਾਂ ਗਊਆਂ ਵਰਗੀ ਆ, ਤੂੰ ਹੀ ਮਾੜੀ ਆ।
ਅੱਛਾ, ਸੱਸ ਗਊਆਂ ਵਰਗੀ ਆ ਕਹਿ, ਤੇ ਮੈਂ ਕਿਹਦੇ ਵਰਗੀ ਆ ਕਹਿ ਫਿਰ?
ਹਾਂ, ਮੈਂ ਹੀ ਮਾੜੀ ਲੱਗਦੀ ਇਹਨਾਂ ਨੂੰ ਤਾਂ।
ਹਾਂ, ਸੱਸ ਤਾਂ ਤੱਕਲੇ ਦਾ ਦਾਗ ਦੇ ਕੇ ਕੱਢਣ ਵਾਲੀ ਐ, ਐਡੀ ਬੈਤਲ ਐ ਬਣੀ ਹੋਈ।
ਨਾਲੇ ਮੈਂ ਨੀ ਉੱਥੇ ਜਾਂਦੀ ਜਾਂਦੀ ਹੈਗੀ, ਹੁਣ ਮੈਨੂੰ ਤੋਰਨ ਨੂੰ ਫਿਰਦੇ ਨੇ ਇਹ।
ਐ ਕਿਵੇਂ ਤੋਰ ਦੇਣਗੇ? ਮੈਂ ਆ ਗਈ ਹੁਣ। ਜਮਾ ਨੀ ਤੋਰਦੀ ਹੈਗੀ, ਜਿੰਨਾ ਚਿਰ ਨੱਕ ਨਾਲ ਲਕੀਰਾਂ ਨੀ ਨਾ ਕੱਢਦੀ, ਓਨਾ ਚਿਰ ਨੀ ਤੋਰਦੀ ਹੈਗੀ। ਮਾਫੀਆਂ ਮੰਗੇ ਆ ਕੇ ਇੱਥੇ।
ਜੇ ਉਹੀ ਤਾਂ ਮੈਂ ਕਹਿੰਦੀ ਵੀ ਅਗਲਾ ਆਪਣੀ ਗਲਤੀ ਤਾਂ ਮੰਨੇਗਾ।
ਹਾਂ।
ਉਹ ਤਾਂ ਮੰਨਦੇ ਨਹੀਂ ਹੈਗੇ, ਫਿਰ ਮੈਂ ਕਿਹਾ ਜਾਵਾਂ।
ਲੋੜ ਨੀ ਤੈਨੂੰ ਜਾਣ ਦੀ। ਤੂੰ ਕਿਹੜੇ ਦੇ ਘਰੋਂ ਖਾਨੀ ਐ?
ਹੁਣ ਸਾਰੇ
ਹੈਂ?
ਇੱਕੋ ਜਿਹੇ ਹੋ ਰਹੇ ਨੇ ਤਾਂ ਸਾਰੇ।
ਜ਼ਮੀਨ ਤਾਂ ਬਾਪੂ ਦੀ ਸੀ, ਆਖਰ ਨੂੰ ਅੱਧ ਦੀ ਮਾਲਕਣ ਐ ਤੂੰ।
ਉਹੀ ਤਾਂ ਗੱਲ ਹੈ।
ਹੈਂ, ਇਹ ਕਿੱਥੋਂ ਲੈ ਕੇ ਆਏ ਸੀ?
ਮੈਂ ਨਹੀਂ ਜਾਂਦੀ ਹੈਗੀ, ਕਹਿ ਦੀ ਇਹਨਾਂ ਨੂੰ ਨਾਲ ਤੂੰ।
ਮੈਂ ਬਥੇਰਾ ਆਪੀ ਸੁਣਾਈ ਕਰ ਦੂੰ, ਆਉਂਦਾ ਤੇਰੀ ਸੱਸ ਨੂੰ ਝਾੜ ਕੇ ਤੋਰੂੰ ਇੱਥੋਂ।
ਉਹ ਨਹੀਂ ਆਉਂਦੀ ਹੈਗੀ ਹੁਣ, ਉਹਦਾ ਪੁੱਤ ਕਹਿ ਕੇ ਲੈ ਗਿਆ ਨਾ ਵੀ ਮੁੜ ਕੇ ਆਉਣਾ ਨਹੀਂ ਹੈਗਾ ਇਹਨੂੰ ਲੈਣ।
ਬਸ ਫੇਰ।
ਹੁਣ ਨਹੀਂ ਆਉਂਦੇ ਹੈਗੇ ਉਹ।
ਹਾਂ, ਕੋਈ ਨਾ ਕਹਿ, ਜਿੰਨਾ ਚਿਰ ਡਿਊਟੀ ਹੁੰਦੀ ਆ ਕਰ ਲਾ ਕਹਿ, ਜਿੱਦੇ ਕਹ ਉੱਥੇ ਜਾ ਖੜੀ ਨਾ ਉੱਥੇ ਭੱਜਾ ਫਿਰੇਂਗਾ ਕਹਿ।
ਉਹੀ ਤਾਂ ਗੱਲ ਹੈ। ਨਾਲੇ ਉਹ ਪ੍ਰਗਟ ਦਾ ਨਹੀਂ ਪਤਾ ਕਿੱਧਰ ਨੂੰ ਵਗ ਗਿਆ, ਉਹ ਵੀ ਨੀ ਮੈਨੂੰ ਤਾਂ ਦਿਸਿਆ ਹੈਗਾ ਸਵੇਰ ਦਾ।
ਇੱਥੇ ਹੀ ਫਿਰਦਾ ਹੋਣਾ ਹੈਗਾ। ਉਹਨੇ ਦੂੰ ਨਾ ਖਾਣ ਦੇ, ਉਹੀ ਨਾ ਪੂਛ ਪੂਛ ਕਰਿਆ ਕਰ।
ਨਾ ਰੋਟੀ ਖਾਣ ਆਇਆ। ਸੱਚ ਹਾਂ, ਮੇਰੇ ਯਾਦ ਆਇਆ, ਕਹਿੰਦੀ ਆ ਕਿ ਮੇਰੇ ਨਾਲ ਤਾਂ ਪ੍ਰਗਟ ਦੀ ਬਣਨ ਲੱਗ ਗਈ, ਹੁਣ ਤਾਂ ਮੇਰਾ ਬਲਾਈ ਕਰਦਾਗਾ ਇਹ ਕਹਿੰਦੀ।
ਬਸ ਫੇਰ। ਨਹੀਂ ਬਣਦੀ ਕਦੋਂ ਨਹੀਂ ਸੀ, ਬਣਦੀ ਤਾਂ ਪਹਿਲੇ ਦਿਨ ਹੀ ਸੀ, ਆਪਣੇ ਮੂਹਰੇ ਲੁੱਚਪਣੇ ਕਰਦੇ ਸੀ।
ਫਿਰ ਆਪਾਂ ਨੂੰ ਹੀ ਪਾਗਲ ਬਣਾਇਆ ਸੀ ਇਹਨਾਂ ਨੇ।
ਆਪਾਂ ਨੂੰ ਪਾਗਲ ਬਣਾ ਰੱਖਿਆ ਸੀ ਇਹਨਾਂ ਨੇ, ਵਿੱਚੇ ਤੇਰੇ ਵਾਲੇ ਭਰਾ ਨੇ ਵੱਡੇ ਨੇ।
ਇਹ ਤਾਂ ਮੂਹਰੇ ਆ, ਇਹਦੇ ਤਾਂ ਮੂਹਰੇ ਹੱਥ ਹੁੰਦਾਗਾ।
ਹਾਂ, ਤਿੰਨਾਂ ਦੀ ਗੱਲ ਇੱਕ ਹੈ ਇਹਨਾਂ ਦੀ।
ਆਹੋ। ਇਹ ਤਾਂ ਨੀ ਭਾਬੀ ਆਪਣੇ ਘਰੋਂ ਨਿਕਲਦੀ, ਹੁਣ ਤਾਂ ਆਪਾਂ ਵਾਹ ਲਾ ਕੇ ਵੀ ਹਾਰ ਗਈਆਂ।
ਹੁਣ ਨਹੀਂ ਨਿਕਲਦੀ, ਹੁਣ ਤਾਂ ਤੂੰ ਦੇਖੀ।
ਫਿਰ ਭਾਬੀ ਇਹ ਕਲੇਸ਼ ਜਿਹਾ ਨਾ ਪਾਇਆ ਕਰ, ਰੋਜ਼ ਦਾ ਕਲੇਸ਼ ਤਾਂ ਮਾੜਾ ਗਾ। ਤੂੰ ਬੋਲਿਆ ਨਾ ਕਰ, ਤੂੰ ਕੀ ਲੈਣਾ ਫਿਰਦੀ ਰਹਿਣ ਦੇ, ਆਪਾਂ ਨੇ ਕੀ ਸੰਗਾ ਕੰਮ ਕਰਾਇਆ ਕਰੇ ਤੂੰ ਨਾ ਇਹ ਤਾਂ ਕੰਮ ਕਰਦੀ ਤੇ ਵਿਹਲੀ ਖਾਂਦੀ ਐ ਬਹਿ ਕੇ।
ਤੂੰ ਦੇਖਦੀ ਜਾਈਂ, ਪਿੱਛੋਂ ਕੰਮ ਕੁਮ ਕਰਦੀ ਤੀ ਗੋਹੇ ਕੂੜੇ ਦਾ।
ਮੈਂ ਘਰੇ ਆ ਗੋਹਾ ਕੂੜਾ ਸਿੱਟਦੀ ਸੀ, ਇਹ ਤਾਂ ਅੰਮਾ ਬਣ ਕੇ ਰਸੋਈ 'ਚ ਵੜ ਜਾਂਦੀ ਸੀ, ਰੋਟੀਆਂ ਬਣਾਉਂਦੀ ਸੀ। ਬਾਈ ਦੇ ਖੇਤ ਜਾਣਾ ਤਾਂ ਇਹਨੂੰ ਪ੍ਰੀਤ ਬਣਾ ਦੇ ਰੋਟੀ, ਜੇ ਬਾਹਰੋਂ ਆਉਣਾ ਤਾਂ ਪ੍ਰੀਤ ਲਿਆ ਦੇ ਰੋਟੀ।
ਅੱਛਾ। ਫਿਰ ਆਪਣੇ ਹੱਥਾਂ 'ਚ ਤਾਂ ਮੁਸਕ ਮਾਰਦਾ ਸੀ ਨਾ, ਫਿਰ ਇਹ ਹੱਥਾਂ 'ਚ ਵਧੀਆ ਸਮੈਲ ਆਉਂਦੀ ਸੀ।
ਹੂੰ। ਤੇ ਜਦੋਂ ਮੈਂ ਗੋਹਾ ਸਿੱਟ ਲਿਆ ਕਰਾਂ ਫਿਰ ਸੱਚੀ ਬਣ ਜਾ ਕਰੇ, ਮੈਂ ਸਿੱਟਾਂ ਦੀਦੀ ਗੋਹਾ, ਅਹੀ ਜੀ ਆ ਇਹ।
ਹਾਂ, ਮੈਂ ਤਾਂ ਕਿਤੇ ਕਿਤੇ ਜੀ ਕਰਦਾ ਤਾਰਾਂ ਨੰਗੀਆਂ ਕਰਕੇ ਨਾ ਤਾਰ ਲਾ ਦੇ ਕਰੰਟ ਵਾਲੀ।
ਇਹਨੂੰ ਤਾਂ ਤਾਰ ਨੇ ਵੀ ਨੀ ਕੁਛ ਕਰਨਾ।
ਸਹੀ ਗੱਲ ਹੈ ਤੇਰੀ।
ਹਾਂ।
ਇੱਥੇ ਆਪਾਂ ਉਹੀ ਆਪਦੇ ਦਿਮਾਗ ਫੂਕੀ ਜਾਂਦੀਆਂ ਬੈਠੀਆਂ।
ਬਸ ਛੱਡ ਇਹਦੀਆਂ ਗੱਲਾਂ, ਆਪਾਂ ਨੀ ਹੁਣ ਇਹਦੀਆਂ ਗੱਲਾਂ ਕਰਦੇ, ਆਪਾਂ ਤਾਂ ਪਾਗਲ ਹੋ ਜਾਂਗੀਆਂ ਜੇ ਏਦਾਂ ਹੀ ਸੋਚੀ ਗਈਆਂ।
ਸਹੀ ਗੱਲ ਹੈ। ਕੋਈ ਨਾ, ਆ ਤੇਰੀ ਸੱਸ ਨੂੰ ਆਉਣ ਦੇ, ਉਹਦੇ ਨਾਲ ਮੈਂ ਕਰੂੰਗੀ ਗੱਲ।
ਮੇਰੀ ਸੱਸ ਤਾਂ ਨਹੀਂ ਆਉਂਦੀ ਹੈਗੀ ਹੁਣ, ਮੈਨੂੰ ਪਤਾ ਗਾ, ਜਿਹੜੇ ਹਿਸਾਬ ਨਾਲ ਉਹ ਗਏ ਨੇ ਮਾਂ ਪੁੱਤ, ਉਹ ਨਹੀਂ ਆਉਂਦੇ ਹੈਗੇ ਹੁਣ, ਉਹ ਤਾਂ ਛੁੱਟੀ ਕੱਟ ਕੇ ਵਗ ਗਿਆ।
ਵਗ ਗਿਆ?
ਉਹ ਤਾਂ ਸੱਚੇ ਹੁਣ ਹੀ ਆਇਆ ਸੀਗਾ।
ਆਹੋ, ਉਹ ਤਾਂ ਉੱਤੋਂ ਉੱਤੋਂ ਦੇਖਦਾ ਸੀ ਵੀ ਕੀ ਕਹਿੰਦੇ ਨੇ ਕੀ ਨਾ, ਵੀ ਮੇਰੇ ਚ ਨਾ ਖੋਟ ਕੱਢਣਗੇ।
ਹੂੰ।
ਐ ਨੀ ਪਤਾ ਵੀ ਸਾਰੀ ਖੋਟਾਂ ਦੀ ਜੜ ਤਾਂ ਤੂੰ ਹੀ ਆ, ਜਿਹੜਾ ਮਾਂ ਮਗਰ ਲੱਗਦਾ ਹੈ। ਹੈਂ, ਮਾਂ ਮਗਰ ਲੱਗ ਕੇ ਘਰ ਖਰਾਬ ਕਰੀ ਜਾਂਦਾ, ਕੋਈ ਚੰਗੀ ਗੱਲ ਹੈ ਤੇਰੀ? ਤੈਨੂੰ ਲੋਕ ਕੀ ਕਹਿਣਗੇ?
ਉਹ ਤਾਂ ਆਪਦੀ ਮਾਂ ਮਗਰ ਲੱਗ ਕੇ ਘਰ ਖਰਾਬ ਕਰੀ ਜਾਂਦਾ, ਆਪਣਾ ਘਰ ਹੀ ਨਹੀਂ ਖਰਾਬ ਕਰਤਾ। ਘਰ ਤਾਂ ਦੋਨੇ ਪਾਸੇ ਖਰਾਬ ਹੋ ਰਹੇ ਨੇ ਭਾਬੀ।
ਸਹੀ ਗੱਲ ਹੈ। ਤਾੜੀ ਇੱਕ ਹੱਥੀ ਨੀ ਪੈਂਦੀ, ਕਹਿੰਦੇ ਦੋਨੇ ਹੱਥੀਂ ਪੈਂਦੀ ਆ।
ਉਹੀ ਤਾਂ ਗੱਲ ਆ।
ਉਧਰ ਤੇਰਾ ਘਰ ਖਰਾਬ ਕਰਤਾ, ਨਾਲੇ ਇਹ ਕਰਤਾ, ਹਜੇ ਪਤਾ ਨੀ ਪਿੱਛੇ ਕਿਆ ਘਰ ਖਰਾਬ ਕਰਕੇ ਆਈ ਹੋਣੀ ਹੈ।
ਕੀ ਪਤਾ, ਇਹ ਤਾਂ ਸੱਚੀ ਬਣਦੀ ਆ ਵੀ ਮੈਂ ਤਾਂ ਬਾਹਲੀ ਸਹੀ ਆ। ਨੀ ਬਾਗੀ ਤੋਂ ਦੀਦੀ ਦਾ ਪਤਾ ਲੱਗ ਗਿਆ ਕਿੱਥੇ ਵਗ ਗਈ? ਲੈ ਦੱਸ, ਮੈਂ ਕਿਹਾ ਉਹ ਕਿ ਤੇਰੇ ਵਾਂਗੂ ਗਈ ਆ।
ਤਾਂ ਨਿਕਲ ਕੇ ਗਈ ਸੀਗਾ ਉਹ।
ਉਹੀ ਤਾਂ ਗੱਲ ਹੈ।
ਹਾਂ ਅੜੀਏ, ਤੂੰ ਮੈਨੂੰ ਫੋਨ ਕਰਨਾ ਸੀ, ਇਹਦੀ ਪੱਟ ਕੇ ਗੁੱਤ ਹੱਥ 'ਚ ਨਾ ਫੜਾਉਂਦੀ ਵੀ ਐ ਨਿਕਲ ਕੇ ਜਾਂਦੀਆਂ ਹੁੰਦੀਆਂ ਨੇ। ਮੈਂ ਕਿਹੜਾ ਕੋਈ ਗਿਰੇ ਘਰ ਦੀ ਸੀ ਵੀ ਜਿਹੜੀ ਨਿਕਲ ਕੇ ਜਾਣਾ ਸੀ? ਮੈਂ ਤਾਂ ਪੇਕੇ ਗਈ ਸੀਗੀ। ਨਾਲੇ ਇਹ ਕੌਣ ਆ ਮੈਨੂੰ ਕਹਿਣ ਵਾਲੀ ਵੀ ਗਈ ਆ, ਕਿੱਥੇ ਗਈ ਆ, ਕਿੱਥੇ ਨਹੀਂ?
ਚੱਲ ਕੋਈ ਨਾ ਭਾਬੀ, ਭੌਂਕੀ ਜਾਂਦੇ, ਕਿਉਂ ਦਿਮਾਗ ਤੇ ਅਸਰ ਪਾਇਆ?
ਨਹੀਂ, ਮੈਂ ਨਹੀਂ ਅਸਰ ਪਾਉਂਦੀ ਦਿਮਾਗ ਤੇ, ਆਹ ਜਿਹੀਆਂ ਤਾਂ 3200 ਦੇਖੀ ਆ, ਪਤਾ ਨਹੀਂ ਕਿੰਨੀਆਂ ਕਣਾ ਬਾਹ ਪੈਂਦਾ ਹੱਥਾਂ ਨੂੰ।
ਚੱਲ ਕੋਈ ਨਾ, ਮੈਂ ਤੇਰੇ ਵਾਸਤੇ ਨਾ ਘੁੱਟ ਚਾਹ ਬਣਾ ਕੇ ਲਿਆਉਣੀ ਆ।
ਨਾ ਨਾ, ਚਾਹ ਨਹੀਂ ਪੀਣੀ ਮੈਂ, ਮੈਨੂੰ ਘਬਰਾਹਟ ਹੋਈ ਜਾਂਦੀ ਹੈ।
ਹੁਣ ਤਾਂ ਤੂੰ ਆਈ ਆ, ਪਾਣੀ ਲਿਆ ਦਨੀ ਆ ਬਣਾ ਕੇ।
ਨਾ ਬਸ, ਕੁਛ ਨਹੀਂ ਪੀਣਾ ਮੈਂ ਤਾਂ ਹੁਣ, ਤੇ ਬਿੰਦ ਕੁ ਪੈਣੀ ਆ, ਰੈਸਟ ਕਰਦੀ ਆ, ਫਿਰ ਉਦੋਂ ਬਾਅਦ ਦੇਖਦੀ ਆ ਚਾਹ ਪਾਣੀ ਦਾ ਵੀ।
ਚੱਲ ਕੋਈ ਨਾ, ਤੂੰ ਪੈ ਜਾ, ਚਾਹ ਮੈਂ ਬਣਾ ਦਨੀ ਆ, ਜੇ ਬਾਈ ਵਰਗੇ ਪੀ ਲੈਣਗੇ ਆਪੇ, ਤੇ ਤੂੰ ਰੈਸਟ ਕਰ ਫਿਰ।
ਨਾ ਨਾ, ਚਾਹ ਚੂ ਆਪੀ ਬਣਾ ਕੇ ਪੀ ਲੈਣਗੇ, ਉਹਨੂੰ ਕਹਿ ਦੇ।
ਨਾ ਕਾਹਨੂੰ।
ਸੋਨੀ।
ਹਾਂ ਬਾਈ।
ਪ੍ਰਗਟ ਕਿੱਥੇ ਆ?
ਮੈਨੂੰ ਤਾਂ ਆਪ ਨਹੀਂ ਪਤਾ ਬਾਈ, ਨਾ ਉਹ ਘਰੇ ਆਇਆ, ਮੈਂ ਵੀ ਦੇਖੀ ਜਾਂਦੀ ਆ ਉਹਨੂੰ ਵੀ ਰੋਟੀ ਖਾ ਲਾਂ ਲਾ ਕੇ।
ਕਮਾਲ ਦੀ ਗੱਲ ਹੈ, ਮੈਂ ਉਹਦਾ ਫੋਨ ਲਾਈ ਜਾਂਦਾ, ਮੈਂ ਉਹਨੂੰ ਕੰਮ ਕਹਿ ਕੇ ਗਿਆ ਸੀ, ਮੈਂ ਕਿਹਾ ਚੱਲ ਖੇਤ ਆ ਜੀ ਸੀਰੀ ਨੂੰ ਲੈ ਕੇ।
ਤੇ ਫਿਰ ਉਹ ਗਿਆ ਨਹੀਂ ਖੇਤ?
ਖੇਤ ਵੀ ਨਹੀਂ ਆਇਆਗਾ, ਫੋਨ ਲਾਈ ਜਾਂਦਾ, ਫੋਨ ਵੀ ਨਹੀਂ ਲੱਗਦਾ ਉਹਦਾ।
ਮੈਂ ਤਾਂ ਐ ਸੋਚ ਲਿਆ ਸੀ, ਮੈਂ ਚੱਲ ਖੇਤ ਵਗ ਗਿਆ ਹੋਣਾ।
ਕਮਾਲ ਦੀ ਗੱਲ ਹੈ, ਦੱਸ ਕੇ ਵੀ ਨਹੀਂ ਗਿਆ ਕਿਤੇ।
ਫੇਰ ਕਿੱਥੇ ਵਗ ਗਿਆ? ਤੁਸੀਂ ਪੁੱਛਿਆ ਨਹੀਂ ਕਿਸੇ ਨੂੰ, ਦੋਸਤਾਂ ਕੋਲੇ ਹੋਵੇ?
ਉਹ ਮੈਂ ਸਾਰਿਆਂ ਨੂੰ ਪੁੱਛ ਲਿਆ, ਪਰ ਇੱਕ ਰਹਿ ਗਿਆ। ਲੱਦੀ ਕੇ ਰਾਜੂ ਨੂੰ ਪੁੱਛਣ ਦੇ ਮਾੜਾ ਜਿਹਾ।
ਪੁੱਛ ਕੇ ਦੇਖ ਕੀ ਇਹ ਵਗ ਗਿਆ ਹੋਵੇ।
ਉਹ ਹਾਂ ਰਾਜੂ, ਕਿਵੇਂ ਆ? ਉਹ ਠੀਕ ਆ ਭਰਾਵਾ, ਮੈਂ ਤਾਂ ਠੀਕ ਆ। ਪ੍ਰਗਟ ਨਹੀਂ ਤੇਰੇ ਕੋਲ ਆਇਆ? ਕਿਵੇਂ? ਉਹ ਨਾ ਨਾ, ਸਾਰਿਆਂ ਨੂੰ ਪੁੱਛ ਲਿਆ ਯਾਰ ਮੈਂ ਤਾਂ, ਪ੍ਰਗਟ ਪਤਾ ਹੀ ਨਹੀਂ ਕਿੱਥੇ ਆ, ਬਿਨਾਂ ਦੱਸੇ ਵਗ ਗਿਆ। ਉਹ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ। ਉਹ ਚੱਲ ਮੰਨਦੇ ਆ ਵੀ ਉਹ ਕਿਹੜਾ ਨਸ਼ਾ ਪਤਾ ਕਰਦਾ ਕੋਈ, ਫੇਰ ਵੀ ਘਰੇ ਤਾਂ ਟੈਨਸ਼ਨ ਹੋ ਹੀ ਜਾਂਦੀ ਹੈ। ਚੱਲ ਠੀਕ ਆ, ਦੱਸੀ ਮੈਨੂੰ। ਹਾਂ, ਆ ਵਿੱਚ ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ। ਰਾਜੂ ਕੋਲੇ ਵੀ ਹੈ ਨਹੀਂਗਾ।
ਕੀ ਕਹਿੰਦਾ? ਫਿਰ ਬਈ ਹੋਰ ਕਿੱਥੇ ਜਾ ਸਕਦੇ, ਤਾਂ ਹੋਰ ਵੀ ਟੈਨਸ਼ਨ ਹੋ ਗਈ ਹੁਣ। ਮੈਂ ਤਾਂ ਚੱਲ ਐ ਬਣਾਈ ਬੈਠੀ ਸੀ ਵੀ ਖੇਤ ਹੋਊਗਾ।
ਕੰਜਰ ਦਾ ਸੁੱਡਲ ਜਿਹਾ ਦੱਸ ਕੇ ਤਾਂ ਵਗ ਜਾਂਦਾ।
ਬਈ ਫਿਰ ਤੂੰ ਕਹੇਗੀ ਫੇਰ ਕਹਿੰਦੀ ਆ, ਹੁਣ ਜਿਹਦੇ ਨਾਲ ਬਣਦੀ ਹੁੰਦੀ ਆ ਜਮਾ ਨਹੀਂ ਜਾਂਦਾ ਸੀ, ਕਲੇਸ਼ ਉਹਦਾ ਇਸੇ ਨਾਲ ਹੀ ਚੱਲੀ ਜਾਂਦਾ।
ਉਹ ਸੋਨੀ, ਥੋੜਾ ਦਿਮਾਗ ਪਤਾ ਨਹੀਂ ਕੀ ਹੋ ਰਿਹਾ ਤੁਹਾਡੇ ਦਿਮਾਗ ਨੂੰ।
ਬਾਈ ਤੇਰੇ ਇਕੱਲੇ ਜਣੇ ਦੇ ਦਿਮਾਗ ਨੂੰ ਕੀ ਹੋ ਰਿਹਾ, ਮੈਂ ਤਾਂ ਨਹੀਂ ਸਮਝ ਆਉਂਦੀ। ਅਸੀਂ ਸਾਰੇ ਇੱਕ ਪਾਸੇ, ਤੂੰ ਇਕੱਲਾ ਇੱਕ ਪਾਸੇ ਆ।
ਚੰਗਾ, ਉਹਨੂੰ ਪੁੱਛ ਲੈਂਦਾ ਕੁੜੀ ਨੂੰ।
ਮੈਥੋਂ ਨਹੀਂ ਪੁੱਛਿਆ ਜਾਂਦਾ, ਤੁਹਾਡੀ ਚਹੇਤੀ ਆ ਉਹ, ਤੁਸੀਂ ਪੁੱਛੋ ਉਹਨੂੰ ਜਾ ਕੇ। ਉਹਦੀ ਵਜ੍ਹਾ ਨਾਲ ਕਦੇ ਭਾਬੀ ਵਗ ਜਾਂਦੀ ਆ, ਕਦੇ ਪ੍ਰਗਟ ਵਗ ਗਿਆ, ਕਦੇ ਮੇਰਾ ਘਰ ਖਰਾਬ ਹੋ ਗਿਆ, ਪਤਾ ਨਹੀਂ ਕੀ ਕੀ ਕਰਾ ਕੇ ਜਾਊ ਹਜੇ ਉਹ।
ਚੱਲ ਮੈਂ ਪੁੱਛਦਾ ਉਹਨੂੰ।
ਪੁੱਛ ਲਾ।
ਕਿ ਉਹਨੂੰ ਦੱਸ ਕੇ ਗਿਆ ਹੋਵੇ।
ਅਹੀ ਜੀ ਆਈ ਹੈ ਘਰ ਚ ਇਹ।
ਉਹ ਕਿਵੇਂ ਆ ਬਾਈ?
ਬਸ ਵਧੀਆ ਬਈ। ਬਈ ਦੇਖ ਲਓ, ਅੱਜ ਮੈਂ ਪਾਣੀ ਦੀ ਘੁੱਟ ਦਿੱਤੀ ਸੀ, ਫੇਰ ਕੀ ਕੀਤਾ ਸੀ ਮੈਂ, ਕਿਵੇਂ ਗਲਾਸ ਚਲਾ ਕੇ ਮਾਰਿਆ ਸੀ ਅਮਨ ਨੇ।
ਉਹ ਤੈਨੂੰ ਪਤਾ ਤਾਂ ਹੈਗਾ ਇਹਨਾਂ ਦਾ, ਕਿਹੋ ਜਿਹੀਆਂ ਨੇਗੀਆਂ।
ਪਹਿਲਾਂ ਸੋਨੀ ਦੀਦੀ ਲੜ ਪਈ ਮੇਰੇ ਨਾਲ।
ਉਹ ਸੋਨੀ ਤਾਂ ਬਸ ਤੈਨੂੰ ਮੈਂ ਕੀ ਦੱਸਾਂ, ਸੋਨੀ ਦਾ ਤਾਂ ਆਪਦਾ ਘਰ ਵਸਾਇਆ ਨਹੀਂ ਜਾਂਦਾ, ਆਪਦੇ ਘਰੇ ਰਹਿੰਦੀ ਨਹੀਂ।
ਇਹੀ ਗੱਲ ਤਾਂ ਬਈ ਮੈਂ ਆਖੀ ਸੀ ਵੀ ਤੁਸੀਂ ਵਗ ਜਾਓ, ਮੈਨੂੰ ਕਹਿੰਦੀ ਤੂੰ ਕੌਣ ਹੁੰਨੀ ਆ ਮੈਨੂੰ ਇਸ ਘਰ ਚੋਂ ਕੱਢਣ ਵਾਲੀ। ਮੈਂ ਤਾਂ ਸੁਤੇ ਸਵਾਈ ਗੱਲ ਕਰੀ ਸੀ ਵੀ ਚੱਲ ਤੁਸੀਂ ਆਪਦੇ ਘਰੇ ਵਗ ਜਾਓ।
ਚੱਲ ਤੂੰ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲਿਆ ਕਰ ਤੇ ਨਾਲੇ ਸੋਨੀ ਨੂੰ ਤੂੰ ਕੁਛ ਆਖਿਆ ਵੀ ਨਾ ਕਰ।
ਮੈਂ ਅੱਜ ਤੋਂ ਬਾਅਦ ਬੁਲਾਉਂਦੀ ਨਹੀਂ ਬਈ ਇਹਨਾਂ ਨੂੰ।
ਨਹੀਂ ਜਾਂਦੀ ਨਾ ਜਾਣ ਦੇ। ਐਵੇਂ ਕਿਸੇ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ।
ਸਹੀ ਗੱਲ ਆ ਬਈ।
ਤੇ ਮੈਂ ਤਾਂ ਨਾ ਤੇਰੇ ਕੋਲ ਐ ਆਇਆ ਸੀਗਾ, ਪ੍ਰਗਟ ਨਹੀਂ ਦੱਸ ਕੇ ਗਿਆ ਤੈਨੂੰ ਕੁਛ ਵੀ ਕਿੱਥੇ ਗਿਆ ਗਾ?
ਬਈ ਪ੍ਰਗਟ ਤਾਂ ਮੇਰੇ ਨਾਲ ਲੜ ਕੇ ਵਗ ਗਿਆ ਘਰੋਂ।
ਲੜ ਕੇ ਵਗ ਗਿਆ?
ਕਹਿੰਦਾ ਜਿਹੜਾ ਕੁਛ ਵੀ ਘਰ 'ਚ ਹੋਈ ਜਾਂਦਾਗਾ ਤੇਰੀ ਵਜ੍ਹਾ ਕਰਕੇ ਹੀ ਹੋਈ ਜਾਂਦਾ, ਤੇਰੇ ਕਰਕੇ ਕਹਿੰਦਾ ਮੇਰੀ ਭਾਬੀ ਗਈ ਐ ਇਸ ਘਰ 'ਚੋਂ।
ਅੱਛਾ, ਹਾਂ ਗੱਲਾਂ ਕਰਦਾ ਸੀ?
ਹਾਂ ਬਈ।
ਤੇ ਤੈਨੂੰ ਦੱਸ ਕੇ ਨਹੀਂ ਗਿਆ ਵੀ ਕਿੱਥੇ ਗਿਆ?
ਹਾਂ ਬਈ। ਨਹੀਂ, ਦੱਸ ਕੇ ਨਹੀਂ ਗਿਆ। ਕਹਿੰਦਾ ਜਿੰਨਾ ਟਾਈਮ ਤੂੰ ਇਸ ਘਰ 'ਚ ਬੈਠੀ ਆ, ਕਹਿੰਦਾ ਮੈਂ ਨਹੀਂ ਆਉਂਦਾ ਹੈਗਾ। ਪਤਾ ਨਹੀਂ ਕਿੱਥੇ, ਮੈਨੂੰ ਤਾਂ ਹੁਣ ਬਈ ਫਿਕਰ ਹੋਈ ਪਈ ਆ, ਪਤਾ ਨਹੀਂ ਹੁਣ ਉਹ ਕਿੱਧਰ ਵਗ ਗਿਆ, ਪਹਿਲਾਂ ਇਹ ਵਗ ਗਈ ਸੀਗੀ।
ਕਮਾਲ ਦੀ ਗੱਲ ਆ ਯਾਰ, ਸਾਰੇ ਟੱਬਰ ਨੂੰ ਪਤਾ ਨਹੀਂ ਕੀ ਹੋ ਰਿਹਾ ਹੈਗਾ।
ਬਈ ਉਹਦਾ ਫੋਨ ਵੀ ਸਵਿਚ ਆਫ ਆਈ ਜਾਂਦਾ ਗਾ।
ਫੋਨ ਲਾਉਂਦੇ ਆ, ਫੋਨ ਵੀ ਨਹੀਂ ਲੱਗ ਰਿਹਾ, ਲਿਹਾਜੀਆਂ ਨੂੰ ਪੁੱਛਿਆ ਸਾਰਿਆਂ ਨੂੰ।
ਬਈ ਹੁਣ ਕੀ ਕਰੀਏ, ਹੁਣ ਫੇਰ ਨਹੀਂ ਇਹਨਾਂ ਨੇ ਮੇਰਾ ਖਹਿੜਾ ਛੱਡਣਾ ਦੋਨਾਂ ਜਣੀਆਂ ਨੇ।
ਉਹੀ ਤਾਂ ਗੱਲ ਆ, ਮੈਨੂੰ ਤਾਂ ਟੈਨਸ਼ਨਾਂ ਤੇ ਟੈਨਸ਼ਨਾਂ ਬਣੀਆਂ ਰਹਿੰਦੀਆਂ ਨਿੱਤ ਨਵੀਆਂ। ਹੁਣ
ਹੁਣ ਤੁਸੀਂ ਦੱਸੋ ਬਈ, ਜਦੋਂ ਉਹਨੇ ਪਹਿਲਾਂ ਸੋਚਣੀ ਸੀ ਇਹ ਗੱਲ ਮੇਰੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਵੀ ਜਦੋਂ ਇਸ ਘਰ 'ਚ ਇਹਨੂੰ ਰੱਖਣੀ ਨਹੀਂ ਹੈਗਾ ਵੀ ਕਿਉਂ ਵਿਆਹ ਕਰਾਉਣਾਗਾ, ਹੁਣ ਬਦਲ ਗਿਆ।
ਉਹੀ ਤਾਂ ਗੱਲ ਆ।
ਹੁਣ ਮੈਂ ਕਿਹੜਾ ਆਪਦੀ ਆਪ ਆਈ ਆ, ਜੇ ਉਹਨੇ ਮੇਰੇ ਨਾਲ ਵਿਆਹ ਕਰਾਇਆ ਉੱਥੇ ਤਾਂ ਹੀ ਆਈ ਆ ਇਸ ਘਰ 'ਚ।
ਚੱਲ ਕੋਈ ਨਾ ਬਾਈ, ਮੈਂ ਕਰਦਾ ਪਤਾ।
ਨਾਲੇ ਬਈ ਅਮਨ ਨੂੰ ਸਮਝਾ ਦੀ ਤੂੰ, ਉਹ ਜਿਹੜੇ ਮਿਹਣੇ ਮਾਰਦੀ ਆ ਵੀ ਮੈਨੂੰ ਮਿਹਣੇ ਨਾ ਮਾਰਿਆ ਕਰੇ। ਕਹਿੰਦੀ ਤੇਰੀ ਮਾਂ ਨੇ ਤਾਂ ਤਾਂ ਪੁਲਿਸ ਲਿਆਂਦੀ ਸੀ ਇਸ ਘਰ 'ਚ ਵੀ ਅਸੀਂ ਪੈਸੇ ਲੈਣੇ ਆ। ਨਾਲੇ ਬਈ ਮੇਰੀ ਮਾਂ ਨੇ ਪੈਸੇ ਕਦੋਂ ਮੰਗੇ ਹੈਗੇ?
ਉਹ ਕੁੜੀਏ, ਉਹ ਤਾਂ ਮੈਂਸ ਆ, ਮੈਂਸ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਤੂੰ ਤਾਂ ਪੜ੍ਹੀ ਲਿਖੀ ਆ, ਜੋ ਬੋਲਦੀ ਹੁੰਦੀ ਆ ਤੂੰ ਚੁੱਪ ਕਰ ਜਾ ਕਰ।
ਤੇ ਮੈਨੂੰ ਕਹਿੰਦੀ ਦਾਰੂ ਤੂੰ ਪਿਆਈ ਆ। ਬਈ ਮੈਂ ਪਿਆਈ ਸੀ ਤੈਨੂੰ ਦਾਰੂ?
ਓਏ ਤੂੰ ਕਿੱਥੇ ਪਈ ਸੀ, ਤਾਂ ਉਹੀ ਮਰੀ ਜਾਂਦੀਆਂ ਨੇਗੀਆਂ।
ਕਹਿੰਦੀ ਤੂੰ ਕਹਿਣੀ ਆ ਵੀ ਪੀ ਲਿਆ ਕਰ।
ਤਾਂ ਯਾਰਾਂ ਦੋਸਤਾਂ 'ਚ ਬੈਠੇ ਸੀਗੇ ਉੱਥੇ, ਬਸ ਪਿੰਡ ਪਿੰਡ ਦੇ ਇਕੱਠੇ ਹੋਏ ਸੀ ਯਾਰ ਦੋਸਤ ਸਾਰੇ, ਉਹਨਾਂ ਨੇ ਪਿਆ ਤੀ।
ਫਿਰ ਜੇ ਮੈਂ ਇਹ ਗੱਲ ਕਹਿਤੀ ਬਈ ਵੀ ਚੱਲ ਵਿਆਹ 'ਚ ਜੇ ਘੁੱਟ ਪੀ ਲਈ ਫਿਰ ਕੀ ਹੋ ਗਿਆ, ਮੈਨੂੰ ਕਹਿੰਦੀ ਤੂੰ ਕੌਣ ਹੁੰਨੀ ਆ, ਮੈਂ ਉਹਦੇ ਘਰ ਵਾਲੀ ਆ, ਮੈਂ ਰੋਕੂੰਗੀ।
ਚੱਲ ਕੋਈ ਨਾ ਬਈ, ਇਹ ਤਾਂ ਬੋਲੀ ਜਾਂਦੀਆਂ ਰਹਿੰਦੀਆਂ, ਤੂੰ ਨਾ ਬੋਲਿਆ ਕਰ।
ਬਾਈ ਮੈਂ ਕਹਿੰਦੀ ਸੀ ਤੁਸੀਂ ਮਾੜਾ ਜਿਹਾ ਕਿਤੇ ਜਾ ਕੇ ਦੇਖਿਆ ਉਹ ਪ੍ਰਗਟ ਨੂੰ, ਉਹਦਾ ਤਾਂ ਫੋਨ ਵੀ ਬੰਦ ਆਈ ਜਾਂਦਾ, ਕਿਤੇ ਕੋਈ ਗੱਲ ਵੀ ਨਾ ਹੋ ਜੇ।
ਕੋਈ ਗੱਲ ਨਹੀਂ, ਮੈਂ ਕਰਦਾ ਪਤਾ, ਤੂੰ ਟੈਨਸ਼ਨ ਨਾ ਲੈ।
ਟੈਨਸ਼ਨ ਤਾਂ ਬਈ ਮੈਨੂੰ ਹੈਗੀ ਆ ਹੁਣ।
ਚੱਲ ਠੀਕ ਆ ਬਾਈ, ਜੇ ਤੇਰੇ ਨਾਲ ਬੋਲਣ ਲੱਗੀਆਂ ਤੂੰ ਨਾ ਬੋਲੀ ਇਹਨਾਂ ਕੁਛ।
ਠੀਕ ਆ ਬਈ। ਇਹ ਤਾਂ ਬਾਅਦ ਹੀ ਪੈ ਰਹੀਆਂ ਨੇ ਮੇਰੇ, ਜੇ ਕੋਈ ਘਰ 'ਚ ਕੰਮ ਵਿਗੜ ਜਾਂਦਾ ਮੈਨੂੰ ਫੜ ਲੈਂਦੀਆਂ ਨੇਗੀਆਂ, ਕੰਮ ਬਾਅਦ 'ਚ ਵਿਗੜਦਾ ਗਾ। ਦੱਸ ਹੁਣ ਮੈਂ ਕਿੱਥੇ ਜਾਵਾਂ? ਮੇਰੀ ਮਾਂ ਸਹੀ ਕਹਿੰਦੀ ਸੀ ਵੀ ਰਹਿ ਪਾ, ਮੈਂ ਵੀ ਭੱਜ ਕੇ ਆਈ ਸੀ ਵੀ ਮੈਂ ਘਰੇ ਜਾਵਾਂ।
ਉਹ ਖਾ ਲਾ।
ਨਾ, ਮੈਂ ਤਾਂ ਖਾਣੀ ਨਹੀਂ, ਮੈਂ ਤਾਂ ਖਾਇਆ ਹੀ। ਮੇਰੇ ਭਰਾ ਨੇ ਤਾਂ ਤੇਰੇ ਖਾਤਰ ਹੀ ਭੇਜੇ ਸੀ, ਕਹਿੰਦਾ ਪ੍ਰਾਹੁਣਾ ਬਾਹਲਾ ਲਿੱਸਾ ਹੋਇਆ ਪਿਆਗਾ, ਆਹ ਖਵਾ ਦੀ ਕਹਿੰਦਾ ਲਿਆ ਕੇ ਉਹਨੂੰ।
ਅੱਛਾ, ਇਹਨਾਂ ਦਾ ਮੋਟਾ ਹੋ ਜਾਊਂਗਾ ਮੈਂ?
ਹਾਂ।
ਕਿਉਂ ਇੰਨਾ ਖਿਆਲ ਰੱਖਣ ਲੱਗੇ ਮੇਰਾ?
ਖਿਆਲ ਤਾਂ ਤਾਂ ਰੱਖਣਾ ਨਾ, ਤੇਰੇ ਪ੍ਰਾਹੁਣੇ ਦਾ ਇੰਜਣ ਵੀ ਕਰਨਾ।
ਅੱਛਾ, ਇੰਜਣ ਕਰਨਗੇ ਮੇਰਾ।
ਹਾਂ, ਪਹਿਲਾਂ ਖਵਾਉਣਗੇ ਪਿਆਉਣਗੇ, ਬਾਅਦ ਚ ਇੰਜਣ ਕਰਕੇ ਜਾਣਗੇ।
ਠੀਕ ਆ।
ਹਾਂ।
ਫਿਰ ਖੜਾਲਾਂ ਵਾਲੇ ਭੈੜੇ ਆ।
ਹਾਂ।
ਹੂੰ।
ਭੈੜੇ ਨੇ।
ਠੀਕ ਆ।
ਭੈੜੇ ਨੂੰ ਭੈੜੇ ਨੇ, ਚੰਗੇ ਨੂੰ ਚੰਗੇ ਨੇ।
ਠੀਕ ਆ।
ਕਿਵੇਂ ਚੱਬ ਚੱਬ ਖਾਈ ਜਾਂਦੇ।
ਤੂੰ ਖਾ ਲਾ।
ਕੋਈ ਨਹੀਂ, ਖਾ ਲੂੰਗੀ।
ਸਵਾਦ ਹੈ।
ਸਵਾਦ ਕਰਕੇ ਭੇਜੇ ਨੇ ਉਹਨਾਂ ਨੇ, ਜੇ ਵਧੀਆ ਸੀ।
ਆ ਸੋਨੀ ਕਿਵੇਂ ਘਬਰਾਈ ਭੱਜੀ ਜੇ ਆਉਂਦੀ ਐ?
ਕਿਉਂ, ਕੀ ਹੋ ਗਿਆ?
ਭਾਈ, ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲਿਆ, ਪ੍ਰਗਟ ਤਾਂ ਕਿਤੇ ਨਹੀਂ, ਉਹ ਤਾਂ ਗੁੱਸੇ ਹੋ ਕੇ ਗਿਆ ਗਾ।
ਹੈਂ?
ਹੈਂ?
ਹਾਂ।
ਹੈਂ, ਆ ਕੀ ਕਹਿ ਰਹੀ ਹੈ? ਪ੍ਰਗਟ ਗੁੱਸੇ ਹੋ ਕੇ ਭੱਗ ਗਿਆ?
ਕੀ ਕਿਹਾ? ਪ੍ਰਗਟ ਗੁੱਸੇ ਹੋ ਕੇ ਗਿਆ?